ਜਿੰਦਾਬਾਦ, ਜਿੰਦਾਬਾਦ। ਐਮਐਲਏ ਗਿਆਸਪੁਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਐਮਐਲਏ ਗਿਆਸਪੁਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਸੜਕ ਤੋਂ ਗੱਡੀਆਂ ਨੂੰ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਅਸੀਂ ਵੀ ਹੁਣ ਸੜਕਾਂ ਕਿਹਦੇ ਬੰਦ ਪਈਆਂ ਨੇ? ਕੌਣ ਸੜਕਾਂ ਤੇ ਕੀ ਖੜਾ? ਗੱਡੀ ਚੱਕ ਲਓ।
ਇਹ ਗੱਲ ਕਰ,
ਗੱਡੀ ਅੱਗੇ ਕਰੋ ਤੁਸੀਂ, ਰਸਤਾ ਜਿਹੜੀ ਗੱਲ ਕਰਨੀ ਹੈ ਉੱਥੇ ਕਰੋ ਸਾਡੇ ਨਾਲ।
ਨੂੰ ਕਹਿਤਾ ਅਸੀਂ ਗੱਡੀ ਪਲਟਣੀ ਫਿਰ।
ਮੇਰੇ ਘਰ ਦਾ, ਮੇਰੇ ਘਰ ਦਾ। ਬੈਕ ਕਰੋ, ਬੈਕ ਗੱਡੀ।
ਇਹਨੂੰ ਕਹਿੰਦੇ ਆ।
ਉਹ ਲਿਆ ਬਈ ਲਿਆ, ਲਿਆ ਯਾਰ ਲਿਆ, ਉਹ ਲਿਆ ਬੈਕ, ਉਹ ਤਾਂ ਬੈਕ।
ਚਲੋ ਜੀ, ਚਲੋ, ਚਲੋ, ਚਲੋ।
ਉਹ ਧੱਕ ਗਈ ਗੱਲ।
ਇੱਥੋਂ ਦਾ ਘਟੀਆ ਐਮਐਲਏ ਮੁਰਦਾਬਾਦ। ਐਮਐਲਏ ਦੀ ਸ਼ਹਿ ਤੇ ਚੱਲਣ ਵਾਲੀ ਪੁਲਿਸ ਮੁਰਦਾਬਾਦ।
ਇਹਦੇ ਗੋਲੀਆਂ ਮਾਰੋ।
ਤੁਸੀਂ ਸਾਨੂੰ ਥਾਣੇ ਮੂਹਰੇ ਚੱਲਣ ਦੇ, ਉੱਥੇ ਬੈਠ ਕੇ ਗੱਲ ਕਰੋ। ਇਹ ਥਾਣਾ ਸਾਡਾ ਹੈ, ਜਾਇਦਾਦ ਸਾਡੀ, ਸਾਰੀ ਗੱਲ ਸਾਡੀ।
ਓਏ, ਇੱਧਰ ਨਾ ਡਿੱਗ ਪਈਂ ਓਏ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਜਿੰਦਾਬਾਦ, ਜਿੰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਬੰਦ ਕਰੋ, ਬੰਦ ਕਰੋ। ਪੰਜਾਬ ਦੇ ਵਿੱਚ ਗੁੰਡਾ ਪ੍ਰਬੰਧ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕਾਂ ਤੇ ਜਾਣੇ।
ਪੰਜਾਬ ਦਾ ਕੱਚਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਆਜ਼ਾਦ ਕਰੋ! ਆਪਣੀ ਰਾਖੀ ਆਪ ਕਰੋ! ਆਪਣੀ ਰਾਖੀ ਦੀ ਕਰੋ ਤਿਆਰੀ! ਇਕੱਠੇ ਹੋ ਕੇ ਜਾਂਦਾ ਸਾਰੀ। ਕੱਲਾ ਕੱਲਾ ਮਾਰ ਰੱਖੋ! ਇਕੱਠੇ ਹੋ ਕੇ ਅੱਗੇ ਆਓ।
ਮਨਜਿੰਦਰ ਗਿਆਸਪੁਰਾ, ਗਿਆਸਪੁਰਾ, ਮਨਜਿੰਦਰ ਸਿੰਘ ਗਿਆਸਪੁਰਾ। ਗਿਆਸਪੁਰਾ।
ਮਨਜਿੰਦਰ ਗਿਆਸਪੁਰਾ ਅੱਜ ਵੀ ਗੁੰਡਾਗਰਦੀ ਕਰਾ ਰਿਹਾ ਹੈ। ਉਦਣ ਵੀ ਗੁੰਡਾਗਰਦੀ ਕਰਾਈ, ਸਾਡਾ ਆਗੂ ਗ੍ਰਿਫਤਾਰ ਕਰਵਾਇਆ। ਅੱਜ ਲਗਾਤਾਰ ਪੁਲਿਸ ਘੇਰਨ ਤੇ ਲੱਗੀ ਹੋਈ ਹੈ। ਅਸੀਂ ਅੱਜ ਸਾਰੀ ਗ੍ਰਿਫਤਾਰੀਆਂ ਦੇਣ ਆਏ ਹਾਂ। ਕਰੋ ਗ੍ਰਿਫਤਾਰ ਜਿੰਨਿਆਂ ਨੂੰ ਕਰੋਗੇ, ਕੱਲ੍ਹ ਨੂੰ ਹੋਰ ਆਵਾਂਗੇ। ਕੱਲ੍ਹ ਨੂੰ ਕਰੋਗੇ, ਪਰਸੋਂ ਨੂੰ ਹੋਰ ਆਵਾਂਗੇ। ਗ੍ਰਿਫਤਾਰੀਆਂ ਨਾਲ ਨਹੀਂ ਦਬਾ ਸਕਦਾ। ਇਹ ਟਰਾਲੀ ਚੋਰ, ਇਹ ਟਰਾਲੀ ਚੋਰ ਡਾਂਗ ਨਾਲ ਰਾਜ ਕਾਇਮ ਕਰਨਾ ਚਾਹੁੰਦੇ ਨੇ, ਕਦੇ ਨਹੀਂ, ਕਦੇ ਵੀ ਨਹੀਂ ਹੋ ਸਕਦਾ, ਨਾ ਹੋਣ ਦਈਏ। ਅੱਜ ਕਾਫਲਾ ਨਿਕਲਿਆ ਹੋਇਆ ਹੈ, ਪੁਲਿਸ ਰੋਕਣ ਤੇ ਲੱਗੀ ਹੋਈ ਹੈ। ਅਸੀਂ ਕਿਹਾ ਵੀ ਬਹਿ ਕੇ ਗੱਲ ਕਰੋ, ਕਢਾਣੀ ਨੂੰ ਛੱਡੋ, ਫੇਰ ਅਸੀਂ ਮੁੜਾਂਗੇ, ਨਹੀਂ, ਨਹੀਂ ਮੁੜਦੇ।
6 ਕਿਲੋਮੀਟਰ।